ਅਪ੍ਰੇਸ਼ਨ ਈਗਲ ਤਹਿਤ ਜ਼ਿਲ੍ਹਾ ਪੁਲਿਸ ਵੱਲੋਂ ਚਲਾਇਆ ਗਿਆ ਚੈਕਿੰਗ ਅਭਿਆਨ। ਰੇਲਵੇ ਸਟੇਸ਼ਨ, ਬੱਸ ਅੱਡਿਆਂ ਤੋਂ ਇਲਾਵਾ ਜਨਤਕ ਥਾਵਾਂ ਤੇ ਕੀਤੀ ਚੈਕਿੰਗ। ਅੱਜ ਫਰੀਦਕੋਟ ਜ਼ਿਲ੍ਹੇ ਵਿੱਚ ਪੁਲਿਸ ਵੱਲੋਂ ਅਪ੍ਰੇਸ਼ਨ ਈਗਲ ਤਹਿਤ ਜਨਤਕ ਥਾਵਾਂ ਤੋਂ ਇਲਾਵਾ ਬੱਸ ਅੱਡੇ, ਢਾਬੇ, ਹੋਟਲ ਅਤੇ ਰੇਲਵੇ ਸਟੇਸ਼ਨਾਂ ਦੇ ਵਿੱਚ ਭਾਰੀ ਪੁਲਿਸ ਬਲ ਨਾਲ ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਮੌਕੇ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਐਸਐਸਪੀ ਹਰਜੀਤ ਸਿੰਘ ਫਰੀਦਕੋਟ ਨੇ ਦੱਸਿਆ ਕਿ ਅੱਜ ਜ਼ਿਲ੍ਹੇ ਅੰਦਰ ਅਪ੍ਰੇਸ਼ਨ ਈਗਲ 3 ਤਹਿਤ ਚੈਕਿੰਗ ਅਭਿਆਨ ਚਲਾਇਆ ਗਿਆ ਹੈ, ਜਿਸ ਦੌਰਾਨ ਜ਼ਿਲ੍ਹਾ ਹੈੱਡਕੁਆਰਟਰ ਤੋਂ ਇਲਾਵਾ ਦੋਨੇ ਸਬ ਡਿਵੀਜ਼ਨ ਕੋਟਕਪੂਰਾ ਅਤੇ ਜੈਤੋ ਵਿਖੇ ਵੀ ਵੱਖ-ਵੱਖ ਅਧਿਕਾਰੀਆਂ ਦੀ ਅਗਵਾਈ ਵਿੱਚ ਚੈਕਿੰਗ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸ਼ਰਾਰਤੀ ਅਨਸਰਾਂ ਤੇ ਕੜੀ ਨਜ਼ਰ ਰੱਖਣ ਲਈ, ਅਪਰਾਧ ਤੇ ਠੱਲ੍ਹ ਪਾਉਣ ਲਈ ਸਮੇਂ-ਸਮੇਂ ਤੇ ਉਹਨਾਂ ਵੱਲੋਂ ਅਚਨਚੇਤ ਚੈਕਿੰਗ ਕੀਤੀ ਜਾਂਦੀ ਹੈ, ਤਾਂ ਜੋ ਸੂਬੇ ਦੇ ਵਿੱਚ ਅਮਨ ਅਮਾਨ ਬਹਾਲ ਰੱਖਿਆ ਜਾਵੇ। ਉਹਨਾਂ ਕਿਹਾ ਕਿ ਹੁਣ ਤੱਕ ਦੋ ਸ਼ੱਕੀ ਵਿਅਕਤੀਆਂ ਨੂੰ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ ਗਿਆ ਹੈ, ਪਰ ਕੋਈ ਵੀ ਵੱਡੀ ਰਿਕਵਰੀ ਹਾਲੇ ਤੱਕ ਨਹੀਂ ਹੋਈ। ਗੱਲ ਕੀਤੀ ਜਾਵੇ ਫਰੀਦਕੋਟ ਦੀ ਤਾਂ ਫਰੀਦਕੋਟ ਵਿੱਚ ਵੀ ਆਏ ਦਿਨ ਹੀ Faridkot Police ਵੱਲੋਂ ਸਰਚ ਅਭਿਆਨ, ਚਾਹੇ ਉਹ ਨਸ਼ਿਆਂ ਦੇ ਖਿਲਾਫ, ਚਾਹੇ ਗੈਂਗਸਟਰਾਂ ਦੇ ਘਰਾਂ ਵਿੱਚ ਜਾਂ ਆਮ ਦੀ ਤਰ੍ਹਾਂ ਚੈਕਿੰਗਾਂ ਕੀਤੀਆਂ ਜਾਂਦੀਆਂ ਨੇ, ਤਾਂ ਜੋ ਲੋਕ ਸੇਫ ਮਹਿਸੂਸ ਕਰਨ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਐਸਐਸਪੀ ਫਰੀਦਕੋਟ ਨੇ।
ਇਹ ਸਾਡਾ ਅਪ੍ਰੇਸ਼ਨ ਈਗਲ 3 ਜਿਹੜਾ ਹੈਗਾ ਅੱਜ ਸਾਡੇ ਵੱਲੋਂ ਕੀਤਾ ਜਾ ਰਿਹਾ ਹੈ। ਇਹਦੇ 'ਚ ਸਾਰੇ ਜ਼ਿਲ੍ਹੇ ਦੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ 'ਤੇ ਸਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਇਹਦਾ ਉਦੇਸ਼ ਇੱਕ ਹੈ ਕਿ ਜਿਹੜੀ ਦਬਿਸ਼ ਹੁੰਦੀ ਹੈ, ਜਿਹੜੇ ਮਾੜੇ ਬੰਦਿਆਂ ਤੇ ਜਿਹੜਾ ਸਾਡਾ ਕੰਟਰੋਲ ਹੈ, ਉਹਨਾਂ ਨੂੰ ਜਿਹੜਾ ਕ੍ਰਾਈਮ ਕਰਨ ਤੋਂ ਰੋਕਣ ਵਾਸਤੇ ਜਿਹੜੀ ਇੱਕ ਜਨਰਲ ਓਵਰਆਲ ਚੈਕਿੰਗ ਕੀਤੀ ਜਾਂਦੀ ਹੈ, ਉਹਨੂੰ ਇੱਕ ਕੋਆਰਡੀਨੇਟਡ ਤਰੀਕੇ ਦੇ ਨਾਲ ਬਲਕ 'ਚ ਚੈਕਿੰਗ ਕਰਵਾਈ ਜਾਂਦੀ ਹੈ। ਇਹਦੇ 'ਚ ਫਰੀਦਕੋਟ ਦੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਤੇ ਡੀਐਸਪੀ ਫਰੀਦਕੋਟ ਆਪਣੇ ਐਸਐਚਓ ਦੇ ਨਾਲ ਚੈਕਿੰਗ ਕਰ ਰਹੇ ਨੇ। ਕੋਟਕਪੂਰਾ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਤੇ ਡੀਐਸਪੀ ਕੋਟਕਪੂਰਾ ਸ਼ਮਸ਼ੇਰ ਸਿੰਘ ਜੀ ਕਰ ਰਹੇ ਨੇ ਚੈਕਿੰਗ, ਤੇ ਜੈਤੋ ਵਾਲੇ ਜਿਹੜੇ ਰੇਲਵੇ ਸਟੇਸ਼ਨ ਤੇ ਬੱਸ ਸਟਾਪਸ ਨੇ, ਉੱਥੇ ਜਿਹੜਾ ਡੀਐਸਪੀ ਜੈਤੋ ਐਸਐਚਓ ਜੈਤੋ ਤੇ ਬਾਜਾਖਾਨਾ ਦੇ ਨਾਲ ਚੈਕਿੰਗ ਕਰ ਰਹੇ ਨੇ।
ਸਰ, ਹੁਣ ਤੱਕ ਤਲਾਸ਼ੀ ਦੇ ਦੌਰਾਨ ਕੁਝ ਬਰਾਮਦਗੀ ਹੋਈ ਹੈ ਕਿਸੇ ਸ਼ਰਾਰਤੀ ਅਨਸਰ ਤੋਂ?
ਹਲੇ ਜਿਹੜੀ ਚੈਕਿੰਗ ਚੱਲ ਰਹੀ ਹੈ ਤੇ ਦੋ ਵਿਅਕਤੀ ਰਾਉਂਡ ਅਪ ਕੀਤੇ ਨੇ, ਪਰ ਕੋਈ ਜਿਹੜੀ ਪੁਖਤਾ ਤੌਰ ਤੇ ਬਰਾਮਦਗੀ ਹਲੇ ਨਹੀਂ ਹੋਈ। ਪਰ ਜਿਹੜੀ ਸਾਡੇ ਵੱਲੋਂ ਜਿਹੜਾ ਹੈਗਾ ਹੁਣ ਕੁਝ ਜਿਹੜੇ ਮੋਟਰਸਾਈਕਲਸ ਨੇ ਬਿਨਾਂ ਨੰਬਰੀ ਤੇ ਵਹੀਕਲਸ ਨੇ, ਉਹਨਾਂ ਦੀ ਵੀ ਜਿਹੜੀ ਹੈਗੀ ਚੈਕਿੰਗ ਕੀਤੀ ਜਾਏਗੀ, ਤਾਂ ਕਿ ਜਿਹੜਾ ਇੱਕ ਮੁਕੰਮਲ ਤੌਰ ਤੇ ਜਿਹੜਾ ਹੈਗਾ ਇੱਕ ਪ੍ਰਭਾਵ ਜਿਹੜਾ ਪੁਲਿਸ ਦਾ ਮਾੜੇ ਅਨਸਰਾਂ ਤੇ ਪੈ ਸਕੇ।
ਸਾਨੂੰ ਆਤਾ ਇਹ ਦੋ ਚਾਰ ਜੇ ਗੱਡੀ ਤੁਰਦੀ ਉੱਥੇ ਨਵੇਂ ਕਿਲੇ ਪੁੱਛਿਆ ਸੀ ਜੀ।
ਸਰ ਆਜੋ ਨਾਲ ਹੋਇਓ ਸਰ, ਆਓ ਜੀ।
ਨਾਲ ਹੋ ਜਾਓ ਸਰ। ਬੈਗ ਲਾ ਬਈ।
ਬਣਿਆ ਲਾਈਟਰ ਵਾਲੇ ਦਾ ਹੈ। ਕੋਈ ਹੈ I card ਤੇਰੇ ਕੋਲੇ ਸਿਪਲਾ ਦਾ? ਹਾਂ, ਕੱਢ ਕੇ ਦਿਖਾ ਦੇ ਮੈਨੂੰ।
ਆ ਰਹਿ ਗਿਆ ਜੀ।